ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ 3 ਸਤੰਬਰ ਨੂੰ ਪੰਜਾਬ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਅੱਜ 3 ਸਤੰਬਰ ਨੂੰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਸੋ ਵੀਰੋ, ਅੱਜ ਸਵੇਰ ਦੇ ਤਕਰੀਬਨ 5-6 ਵਜੇ ਤੋਂ ਲੈ ਕੇ ਆਪਾਂ ਗੱਲ ਕਰੀਏ ਵੀਰੋ, ਪੰਜਾਬ ਦੇ ਜੋ ਪੱਛਮੀ ਸਰਹੱਦੀ ਖੇਤਰ ਨੇ, ਜਿਨ੍ਹਾਂ ਦੇ ਵਿੱਚ ਮੇਨ ਫਿਰੋਜ਼ਪੁਰ, ਫਰੀਦਕੋਟ, ਜਲਾਲਾਬਾਦ, ਮੁਕਤਸਰ ਸਾਹਿਬ ਤੇ ਵੀਰੋ ਕੁਛ ਭਾਗ ਬਠਿੰਡੇ ਤੱਕ ਦੇ, ਉਸ ਤੋਂ ਬਾਅਦ ਅੱਗੇ ਤਰਨਤਾਰਨ ਸਾਹਿਬ, ਅੱਗੇ ਵੀਰੋ ਅੰਮ੍ਰਿਤਸਰ ਸਾਹਿਬ, ਇਹਨਾਂ ਖੇਤਰਾਂ ਵਿੱਚ ਜੋ ਖਾਸ ਕਰਕੇ ਮਾਝੇ ਦੇ ਖੇਤਰ ਨੇ ਵੀਰੋ ਤੇ ਪੰਜਾਬ ਦੇ ਜੋ ਸਰਹੱਦੀ ਪੱਛਮੀ ਖੇਤਰ ਨੇ, ਇਹਨਾਂ ਖੇਤਰਾਂ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਸਵੇਰ ਦੇ ਸਮੇਂ ਇੰਟਰ ਹੋਈ ਹੈ ਵੀਰੋ, ਜੋ ਕਿ ਹਲਕੀ ਕਿਤੇ ਸੰਘਣੀ ਬੱਦਲਵਾਈ ਦੇ ਨਾਲ ਹਲਕਾ ਫੁਲਕਾ ਵੀਰੋ ਕਿਣਮਿਣ ਦਾ ਮਾਹੌਲ ਤੇ ਕਿਤੇ ਆਪਾਂ ਨੂੰ ਥੋੜ੍ਹੀਆਂ ਮੋਟਾ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲੀਆਂ ਨੇ। ਸੋ ਵੀਰੋ, ਇੱਦਾਂ ਆਉਂਦੇ 2-4 ਘੰਟਿਆਂ ਤੱਕ ਇਹਨਾਂ ਖੇਤਰਾਂ ਦੇ ਵਿੱਚ ਥੋੜ੍ਹਾ ਮੋਟੇ ਵੀਰੋ ਬਰਸਾਤ ਦੇ ਆਸਾਰ ਨੇ ਉਹ ਬਣੇ ਰਹਿਣਗੇ। ਹਲਕੇ ਫੁਲਕੇ ਵੀਰੋ ਕਿਤੇ ਥੋੜ੍ਹਾ ਜਿਹਾ ਤੇਜ਼ ਛਾਟੇਦਾਰ ਮੀਂਹ, ਥੋੜ੍ਹੇ ਸਮੇਂ ਲਈ ਵੀਰੋ ਤੇਜ਼ ਹਵਾ, ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਇਹਨਾਂ ਖੇਤਰਾਂ ਦੇ ਵਿੱਚ ਮਿਲ ਸਕਦੀਆਂ ਨੇ, ਜੋ ਕਿ ਪੰਜਾਬ ਦੇ ਵੀਰੋ ਪੱਛਮੀ ਸਰਹੱਦੀ ਖੇਤਰ ਨੇ ਇਹਨਾਂ ਖੇਤਰਾਂ ਦੇ ਵਿੱਚ। ਬਾਕੀ ਵੀਰੋ ਮੱਧ ਪੰਜਾਬ ਦਾ ਏਰੀਆ, ਜਿਵੇਂ ਕਿ ਆਪਾਂ ਲਾ ਲਓ ਲੁਧਿਆਣਾ, ਬਰਨਾਲਾ, ਅੱਗੇ ਹੈਗਾ ਵੀਰੋ ਮੋਗਾ, ਧੂਰੀ, ਮਲੇਰਕੋਟਲਾ, ਸੰਗਰੂਰ ਵਗੈਰਾ ਵੀਰੋ, ਇਹਨਾਂ ਖੇਤਰਾਂ ਤੱਕ ਵੀਰੋ ਛੋਟਾ ਮੋਟਾ ਇਸ ਸਿਸਟਮ ਦਾ ਪ੍ਰਭਾਵ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ, ਪਰ ਉਹਨਾਂ ਖੇਤਰਾਂ ਦੇ ਮੁਕਾਬਲੇ ਘੱਟ ਵੀਰੋ। ਓਵਰਆਲ ਪੰਜਾਬ ਦਾ ਮੌਸਮ ਬਾਕੀ ਠੀਕ ਹੀ ਰਹੇਗਾ। ਜੇਕਰ ਆਪਾਂ ਵੀਰੋ ਗੱਲ ਕਰਦੇ ਹਾਂ ਪੂਰਬੀ ਭਾਗਾਂ ਦੀ, ਫਤਿਹਗੜ੍ਹ ਸਾਹਿਬ ਤੋਂ ਲੈ ਕੇ ਵੀਰੋ ਮੋਹਾਲੀ, ਚੰਡੀਗੜ੍ਹ, ਰੂਪਨਗਰ, ਅਨੰਦਪੁਰ ਸਾਹਿਬ, ਸੋ ਵੀਰੋ ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਘੱਟ ਹੀ ਦੇਖਣ ਨੂੰ ਮਿਲਣਗੀਆਂ। ਮੌਸਮ ਕੁੱਲ ਮਿਲਾ ਕੇ ਵੀਰੋ ਦੁਪਹਿਰ ਤੱਕ ਸਾਫ਼ ਹੀ ਦੇਖਣ ਨੂੰ ਮਿਲੇਗਾ। ਬਾਕੀ ਵੀਰੋ ਜੋ ਦੱਖਣੀ ਭਾਗ ਨੇ, ਬਠਿੰਡਾ, ਮਾਨਸਾ, ਬਰਨਾਲਾ, ਇਹਨਾਂ ਖੇਤਰਾਂ ਦੇ ਵਿੱਚ ਵੀ ਵੀਰੋ ਦੁਪਹਿਰ ਤੱਕ ਦਾ ਮੌਸਮ ਠੀਕ ਹੀ ਹੈ, ਛੋਟੀ ਮੋਟੀ ਬੱਦਲਾਂ ਦੀ ਆਵਾਜਾਈ ਦੇਖਣ ਨੂੰ ਮਿਲ ਸਕਦੀ ਹੈ। ਪਰ ਵੀਰੋ ਦੁਪਹਿਰ ਦੇ ਸਮੇਂ ਤੋਂ ਬਾਅਦ ਜੋ ਅਚਾਨਕ ਗਰਜ ਚਮਕ ਵਾਲੇ ਬੱਦਲ ਬਣਦੇ ਨੇ, ਨਮੀ ਉੱਪਰ ਉੱਠਦੀ ਆ ਵੀਰੋ, ਥੋੜ੍ਹੇ ਸਮੇਂ ਦੇ ਸਿਸਟਮ ਹੁੰਦੇ ਨੇ ਵੀਰੋ, ਇਹ ਸਿਸਟਮ ਇਹਨਾਂ ਕਿਸੇ ਵੀ ਸਮੇਂ ਕਿਸੇ ਵੀ ਖੇਤਰ ਦੇ ਵਿੱਚ ਬਿਨਾਂ ਕਿਸੇ ਅਪਡੇਟ ਦੇ ਆ ਸਕਦੇ ਨੇ। ਸੋ ਵੀਰੋ ਹੋਰ ਕੋਈ ਪੰਜਾਬ ਦੇ ਵਿੱਚ ਐਡਾ ਵੱਡਾ ਕੋਈ ਤਕੜਾ ਸਿਸਟਮ ਨਹੀਂ ਹੈ ਜੋ ਪੰਜਾਬ ਦੇ ਜ਼ਿਆਦਾਤਰ ਭਾਗਾਂ ਨੂੰ ਪ੍ਰਭਾਵਿਤ ਕਰੇ। ਪੱਛਮੀ ਸਰਹੱਦੀ ਖੇਤਰਾਂ ਦੇ ਵਿੱਚ ਵੀਰੋ ਤਕਰੀਬਨ 50% ਖੇਤਰਾਂ ਦੇ ਵਿੱਚ ਬਰਸਾਤ ਦੇ ਆਸਾਰ ਬਣੇ ਹੋਏ ਨੇ, ਜੋ ਕਿ ਹਲਕੀ ਫੁਲਕੀ ਤੋਂ ਲੈ ਕੇ ਵੀਰੋ ਥੋੜ੍ਹੀ ਮੋਟੀ ਆਪਾਂ ਨੂੰ ਨੋਰਮਲ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਵੀਰੋ ਮੌਸਮ ਦੇ ਵਿੱਚ ਤਕਰੀਬਨ ਕੋਈ ਬਾਹਲੀ ਵੱਡੀ ਤਬਦੀਲੀ ਅੱਜ ਦੇ ਦਿਨ ਵਿੱਚ ਆਉਣ ਦੀ ਸੰਭਾਵਨਾ ਨਹੀਂ ਹੈ। ਸੋ ਵੀਰੋ ਕਿਸੇ ਖੇਤਰਾਂ ਦੇ ਵਿੱਚ ਕਿਸੇ ਵੀ ਸਮੇਂ ਦੁਪਹਿਰ ਤੋਂ ਬਾਅਦ ਦੀਆਂ ਜੋ ਟੁੱਟਵੀਆਂ ਗਤੀਵਿਧੀਆਂ ਨੇ, ਗਰਜ ਚਮਕ ਨਾਲ ਵੀ ਜ਼ਿਲ੍ਹੇ ਦੇ ਦੋ ਚਾਰ ਭਾਗਾਂ ਦੇ ਵਿੱਚ ਮੀਂਹ ਪੈ ਗਿਆ, ਦੋ ਚਾਰ ਖੁਸ਼ਕ ਰਹਿ ਗਏ, ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਦੁਪਹਿਰ ਤੋਂ ਬਾਅਦ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਵੀਰੋ ਸ਼ਾਮ ਦੀ ਵੀਡੀਓ ਦੇ ਵਿੱਚ ਜੇਕਰ ਕੋਈ ਆਪਾਂ ਨੂੰ ਹੋਰ ਜਾਣਕਾਰੀ ਮਿਲਦੀ ਹੈ ਬਰਸਾਤ ਦੇ ਸੰਬੰਧੀ ਵੀਰੋ, ਜਾਂ ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਜਿਵੇਂ ਵੀ ਕੋਈ ਜਾਣਕਾਰੀ ਮਿਲੂਗੀ, ਆਪਾਂ ਸਹੀ ਤੋਂ ਸਹੀ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਲਈ ਫਿਰ ਤੋਂ ਹਾਜ਼ਰ ਹੋਵਾਂਗੇ। ਸੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।